ਯੱਖੋ ਆਂਡੀ ਆਂਡੇ।
ਕਿਹੜੀ? ਅੱਛਾ, ਅੱਛਾ।
ਮਾਹੂਆਂ ਨੇ ਛੱਡੀ ਸੀਗੀ, ਉੱਥੋਂ ਹੱਲ ਗਈ ਸੀ ਇਹ।
ਹੂੰ।
ਸਾਰੇ ਉਹੀ ਹੈ, ਭੁੱਬੂ ਵਾਲੀ ਹੈ ਪੱਕੀ।
ਇਹਦੇ ਵੀ ਭੱਬੂ ਹੈਗਾ ਆ, ਦੇਖ ਨਾ।
ਜੀ ਯਾਰ।
ਹਾਂ।
26 ਨੰਬਰ।
ਪਟੇਲ।
ਆਹ ਵੱਡੀ ਕਬੂਤਰੀ ਹੈ।
ਆਉਣ ਲੱਗ ਗਿਆ, ਕਹਿੰਦਾ ਬਾਅਦ ਚੋਂ ਰਾਤ ਨੂੰ ਵੀ ਉੱਤੇ ਰਹਿ ਗਿਆ।
ਹੈਂ, ਇਹ ਮੁੱਲ ਲਈ ਸੀ ਆਪਾਂ 6000 ਦੀ।
ਹੂੰ।
ਆਹ ਕਬੂਤਰ ਲਿਆ ਸੀ 33,000 ਦਾ। ਆ ਬੈਠਾ।
ਆ ਚਿੱਟੀਆਂ ਦਾ।
ਹੂੰ। ਉਹ ਕਾਲ ਗਲਾ ਵੀ ਇਹਦਾ ਪੁੱਤ ਹੈ, ਆਹ ਵੀ ਇਹਦਾ ਪੁੱਤ ਹੈ। ਆਹ ਚੱਕਾ ਛੱਡਿਆ ਸੀਗਾ, ਇਹ ਮੰਡੇਰ ਦੇ ਘਰੋਂ ਆਇਆ ਸੀਗਾ ਬੱਚਾ ਰਾਜੂ ਦੇ। ਬਹੁਤ ਉੱਡਿਆ ਸੀਗਾ, ਫਰਿੱਜ ਜਿੱਤੀ ਸੀ ਇਹਨੇ। ਉਹ ਤੇਰਾ ਰਾਜ ਨਾਲ ਉਹ ਬੈਠਾ ਸਿਰੇ ਤੇ। ਇਹ ਤਿੰਨ ਛੱਡਿਆ।
ਖੱਟੀਆਂ ਦੇ।
ਖੱਟੀਆਂ ਉਹ ਖੁੰਝੇ 'ਚ ਬੈਠੇ ਦਾ। ਇੱਕ ਜਸਪਾਲ ਬਾਂਗਰਾ, ਇੱਕ ਯਾਤਰੀ, ਇੱਕ ਗੋਲਡ, ਤਿੰਨੇ ਹੀ ਜਿੱਤਿਆ ਹੋਇਆ ਉਹ।
ਅੱਛਾ, ਆਹ ਵਾਲਾ ਖੱਟੀਆਂ ਦਾ।
ਹੂੰ, ਬਹੁਤ ਭੈੜਾ ਕਬੂਤਰ ਹੈ। ਆ ਤੇਰੇ ਉਹ ਕਾਨੀ ਵਾਲੇ ਆ ਗਿਆ ਬੈਠਾ, ਜਿਹੜਾ ਤੂੰ ਕਹਿੰਦਾ ਸੀਗਾ ਲਾਲੜ।
ਅੱਛਾ, ਚਿੱਟੀਆਂ ਦਾ।
ਹੂੰ।
ਆਹੋ।
ਬਸ।
ਹੂੰ।
ਇੱਕ ਪੀਲੀ, ਇੱਕ ਚਿੱਟੀ।
ਹੂੰ।
ਆ ਦੇਖ।
ਹਾਂ, ਇੱਕ ਪੀਲੀ ਆ, ਇਧਰਲੀ ਚਿੱਟੀ। ਸਹੀ ਗੱਲ। ਇਹਦਾ ਪੱਠਾ ਹੀ ਹੈ। ਪੱਠਾ, ਹਾਂ। ਪਰ ਨਹੀਂ ਸਾਫ ਹੈਗਾ।
ਆਹ ਵਾਲੀ ਬਿੰਦਰ ਪੂਲੇ ਵਾਲੀ ਹੈ।
ਕਿਹੜਾ? ਕਿਹੜਾ? ਉਹ? ਇੱਕ ਉਹ ਪਰੇ ਵਾਲਾ।
ਦੋ ਚਾਰ ਆਏ ਵੱਡੇ ਖਾਨ ਦੇ
ਬੋਲੋ।
ਕਰਵਾਈ ਸੀ ਜੇ ਬਾਹਰ ਹੈਗਾ ਜਦੋਂ ਯਾਰ ਇਹ ਰਾਤ
ਬੱਚੇ ਬੁੱਚੇ ਕਢਾ ਕੇ ਹੌਲੀ ਹੌਲੀ ਫੁੱਟਿਆ ਉਹ।
ਉਹ ਕਹਿੰਦਾ ਉਹਨੇ ਸਾਰਾ ਕੁਝ ਦੱਸਤਾ, ਕਹਿੰਦਾ ਇੱਕ ਨਹੀਂ ਉਹਦੇ ਇੱਕ।
ਅਸੀਂ ਚੌੜ ਗਏ, ਜਿੱਦੇ ਦੀ ਲੱਤ ਵੱਢੀ ਗਈ ਉਦੀ ਭਾਰ ਹਮ 12 12:30 ਤੇ ਵੱਜਿਆ। ਮੈਂ ਜਿੰਦੂ ਭਾਰ ਘਟ ਗਿਆ ਓਏ, ਦੂਜੀ ਵੀ ਵਾਰ ਦੇ ਨੇ ਮੈਂ ਭੈਣ ਦੀ, ਮੈਂ ਤਾਂ ਭਾਰ ਘਟ ਗਿਆ, ਵੱਧ ਉੱਡ ਗਿਆ, ਬੜਾ ਸੋਹਣਾ ਉੱਡਿਆ ਹੈ।
ਨਹੀਂ ਯਾਰ, ਇਹ ਉਹ ਮੰਡੇਰ ਦੇ ਘਰੋਂ ਬੱਚੇ ਆਏ ਸੀਗੇ, ਦੋ ਦਿੱਤੇ ਸੀ ਨੇ ਭਾਈ, ਦੋਨੇ ਪੂਰੇ ਸਿਰੇ ਦੇ। ਹੂੰ।
ਇੱਕ ਉਹ ਪੇਟੀ ਵਾਲੀ ਸੀ ਨਾ।
ਹਾਂ, ਲਾਲ ਚੀਨੀ। ਜਦੋਂ ਸਭ ਬੈਠਾ ਨਹੀਂ ਨਾ ਜਾਂਦਾ, ਉਹਦੀ ਬਹਿੰਦਾ ਇਹ ਖੱਟੀ ਤੇ, ਹੁਣ ਕਿਸੇ ਨੂੰ ਬੈਠਣ ਨਹੀਂ ਦਿੰਦਾ। ਉਹ ਜਦੋਂ ਬਾਹਰ ਨਹੀਂ ਬੰਦਾ ਦੂਜੇ ਕਬੂਤਰ ਮਾਰਦੇ। ਹੂੰ, ਉਹਦੀ ਲੱਤ ਫਿਰ ਲਮਕ ਜਾਂਦੀ ਹੈ। ਹੁਣ ਕਿਹੜੇ ਕਿਹੜੇ ਨੇੜੇ ਆ।
ਨਹੀਂ, ਸਹੀ ਆ।
ਕੀ ਆ ਪੁੱਤੋ ਦੀ ਲਵੇਟੀ ਆ।
ਇਹ ਪੇਟੀ ਵਾਲੀ ਹਰੀ ਵਾਲੀ ਉਹ। ਹਾਂ ਓਏ, ਹਾਂ ਜਿੰਦੂ, ਹਰੀ ਪੇਟੀ ਵਾਲੀ ਇਹ ਰਾਜਨ ਕਲਾ ਚੋਂ ਇਹ ਬਹੁਤ ਚੰਗੀ।
ਬਹੁਤ ਉੱਡੀ ਹੈ ਘਰੇ ਬਈ, ਦਿਨੀਸ਼ ਪਾਏ ਨੇ, ਰੱਖ ਮੈਂ ਛੱਡੀ ਨਹੀਂ। ਬੱਚੇ ਦੇ ਚਾਰ ਜਿਹੜਾ ਤੂੰ ਕੱਲ ਡੰਡੇ ਜਿਹੜਾ ਸੀ ਨਾ ਪਾਸੇ ਹੋ ਕੇ ਮੁੜਦਾ, ਇਸੇ ਦੀ ਆ। ਕਬੂਤਰ ਨਾਲ ਲੱਗਿਆ ਸਾਹਨ ਦਾ ਪੁੱਤ। ਕਬੂਤਰ ਗਿੱਜੀ ਆਪਣੇ ਕਬੂਤਰ ਸਾਰੀ ਗਿੱਜੀ ਆ ਯਾਰ, ਕੱਲਾ ਬਸ ਉਹ ਕਬੂਤਰ।